ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਦੇ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦਾ ਨਵਾਂ ਬਲੌਗ carnival mela phagwara, ਜੋ ਕਿ ਪਾਠਸ਼ਾਲਾ ਰੋਡ ਰਾਮਗੜ੍ਹੀਆ ਕਾਲਜ ਦੇ ਕੋਲ ਲੱਗਾ ਆ ਤੇ ਬਹੁਤ ਵੱਡਾ ਮੇਲਾ ਲੱਗਣਾ ਆ। 20 ਤਰੀਕ ਤੋਂ ਇਹਦੀ ਸਟਾਰਟਿੰਗ ਆ ਤੇ ਆ ਇਹਦਾ ਐਂਟਰੀ ਗੇਟ ਆ ਸਾਡੇ ਪਿੱਛੇ। ਆਹ ਦੇਖੋ ਚੰਡੋਲ, ਇਹਨੂੰ ਥੋੜਾ ਕਹਿੰਦੇ ਨਾ ਖਰੇ ਆਪਾਂ, ਗੋਲ ਗੋਲ ਜਿਹਾ ਘੁੰਮਦਾ ਹੁੰਦਾ ਹੈ।
ਹਾਂ। ਮੈਂ ਠਾਰ ਬਹੁਤ
ਆਹ ਦੇਖੋ ਨਵੇਂ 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 ਸਾਰੇ ਝੂਲੇ ਆ ਇੱਥੇ।
ਆ ਦੁਬਈ ਚ ਲੱਗਾ ਜਿਹੜਾ।
ਆ ਪਿੱਛੇ ਸਾਡੇ ਸਾਰੇ ਝੂਲੇ ਆ ਇਹ। ਇੱਕ ਆਹ ਬੰਦਾ ਸਾਡੇ ਨਾਲ ਆਇਆ ਅੱਜ। ਭੂਤ ਬੰਗਲਾ ਦੇਖਣਾ? ਆਹ ਦੇਖੋ ਭੂਤ ਬੰਗਲਾ, ਆਹ ਆਪਣਾ ਬਹੁਤ ਫੇਵਰਟ ਆ ਭੂਤ ਬੰਗਲਾ। ਇਹ 'ਚ ਤਾਂ ਪੱਕਾ ਹੀ ਜਾਣਾ। ਆ ਪੂਰੇ ਝੂਲੇ ਲੱਗੇ ਆ ਇਹਦੇ। ਮੈਂ ਇੱਕ ਆਪਣਾ ਅੱਜ ਘਰ ਰਹਿ ਗਿਆ ਤੇ ਆਪਾਂ ਕਾਲਜ ਆਏ ਸੀਗੇ। ਕਾਫੀ ਵੱਡਾ ਮੇਲਾ ਲੱਗਾ ਆ, ਲੱਗਣਾ ਇਹ ਆਪਣੇ ਪਾਠਸ਼ਾਲਾ ਰੋਡ ਰਾਮਗੜ੍ਹੀਆ ਕਾਲਜ ਦੇ ਕੋਲ ਆ ਤੇ ਹਰੀਆਬਾਦ। ਆਪਣੇ ਪਿੱਛੇ ਟੰਡੋਲ ਆ ਤੇ ਹੋਰ ਵੀ ਬਹੁਤ ਸਾਰੇ ਝੂਲੇ ਆਏ ਆ ਦੇਖੋ। ਤੇ ਆਪਣੇ 20 ਤਰੀਕ ਤੋਂ ਸਟਾਰਟ ਆ, ਦਸੰਬਰ ਦੀ 20 ਤਰੀਕ ਤੋਂ ਇਹ ਸ਼ੁਰੂ ਹੋ ਜਾਣਾ ਆ। ਸਾਰੇ ਝੂਲੇ ਆਏ ਆ ਇੱਥੇ। ਹੋਰ ਵੀ ਬਹੁਤ ਜਿੱਦਾਂ ਖਾਣ ਪੀਣ ਦੇ ਸਟਾਲ, ਕੱਪੜਿਆਂ ਦੇ ਸਟਾਲ, ਹੋਰ ਵੀ ਬਹੁਤ ਸਾਰੀਆਂ ਇੱਥੇ ਚੀਜ਼ਾਂ ਹੁੰਦੀਆਂ ਆ ਖਰੀਦਣ ਨੂੰ। ਹਾਲੇ ਇਹਦੀ ਤਿਆਰੀ ਹੁੰਦੀ ਪਈ ਆ। ਆਹ ਦੇਖੋ, ਆਹ ਸਾਰੀਆਂ ਦੁਕਾਨਾਂ ਆ, ਕੱਪੜੇ ਆ ਤੇ ਇੱਥੇ ਯਾਨੀ ਕਿ ਵਿਦੇਸ਼ੀ ਟਾਈਪ ਜਿਹਾ ਲੱਗਦਾ ਮੇਲਾ ਇਹ। ਉਧਰ ਆ ਸਟੇਜ ਲੱਗੀ ਹੋਈ ਆ ਡੀਜਿਆਂ ਦੀ। ਅੱਜ 19 ਤਰੀਕ ਆ, ਕੱਲ੍ਹ ਤੋਂ ਇਹ ਮੇਲਾ ਸਟਾਰਟ ਹੋ ਜਾਣਾ 20 ਤਰੀਕ ਤੋਂ। ਆਹ ਦੇਖੋ ਇੰਡੀਅਨ ਕਾਰਨੀਵਾਲ ਦੀਆਂ ਦੁਕਾਨਾਂ। ਚਲੋ ਠੀਕ ਆ ਜੀ, ਜ਼ਰੂਰ ਆਓ ਇੱਥੇ ਦੇਖਣ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਮਿਲਦੇ ਆ ਫੇਰ ਅਗਲੇ ਬਲੌਗ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।